ਤੂੰ ਤੇ ਜੋ ਚਾਹਵੇਂ ਸੋ ਕਰਨਾ ਏ।
ਬਾਕੀ ਮੈਂ ਸਾਰਿਆਂ ਨੂੰ ਇਹੋ ਗੁਜ਼ਾਰਿਸ਼ ਕਰੂੰਗਾ ਕਿ ਅੱਛੇ ਗਾਣੇ ਨੂੰ, ਅੱਛੇ ਸੁਰ ਨੂੰ ਪਿਆਰ ਕਰੋ ਜੀ।
ਦੀਵੇ ਬਾਲੇ ਮੈਂ ਸੱਜਣਾ, ਇੱਕ ਨਾਂ ਤੇਰੇ, ਇੱਕ ਨਾਂ ਮੇਰੇ। ਗੀਤਾਂ ਦੇ ਵਿੱਚ ਨਾਂ ਤੇਰਾ, ਮੈਂ ਕਿੰਜ ਸਮਝਾਵਾਂ ਤੈਨੂੰ ਵੇ।
ਅਕਸਰ ਹੀ ਜਾਗਰਣ ਦੇ ਵਿੱਚ ਜਦੋਂ ਕਿਤੇ ਮੈਂ ਜ਼ਿਆਦਾ ਸਮਾਂ ਤਾਂ ਮੈਨੂੰ ਲੋਕਾਂ ਦੇ ਨਾਲ ਕੋਰਸ ਕਰਦਿਆਂ ਹੋਇਆ ਜੀ। ਅੱਛਾ ਜੀ। ਬੈਕ ਤੇ ਕੋਰਸ।
ਮੈਂ ਚੱਲਿਆ ਪਰਦੇਸ ਨੀ ਮਾਏ, ਪਰਖਣ ਆਪਣੇ ਲੇਖ ਨੀ ਮਾਏ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਪੰਡੋਰੀ ਗੋਲਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਦੋਸਤੋ, ਇੱਕ ਬਾਕਮਾਲ ਆਵਾਜ਼ ਦੇ ਨਾਲ ਤੁਹਾਨੂੰ ਮਿਲਾਉਂਦੇ ਹਾਂ। ਜੀ ਹਾਂ, ਇਬਾਦਤ ਸੰਧੂ ਉਸ ਵੀਰ ਦਾ ਨਾਮ ਹੈ ਅਤੇ ਸੁਰ ਉਸ ਦੇ ਜਿਹੜੇ ਨੇ ਉਹ ਬਹੁਤ ਪਿਆਰੇ ਨੇ, ਆਵਾਜ਼ ਬਹੁਤ ਪਿਆਰੀ ਹੈ। ਪਿਛਲੇ ਲੰਬੇ ਸਮੇਂ ਤੋਂ ਉਹ ਸੰਗੀਤ ਨਾਲ ਵੀ ਜੁੜਿਆ ਹੈ, ਪਰ ਇੱਥੇ ਤਰਾਸਦੀ ਤੇ ਅਫਸੋਸ ਇਹ ਹੈ ਕਿ ਆਪਾਂ ਲੋਕ ਜਿਹੜੇ ਆ ਉਹ ਬੇਸੁਰਿਆਂ ਨੂੰ ਪਸੰਦ ਕਰਦੇ ਆ। ਤਾਂ ਉਹ ਤੁਹਾਡੇ ਨਾਲ ਸੁਰਾਂ ਦੇ ਇੱਕ ਫਨਕਾਰ ਦੇ ਨਾਲ ਮਿਲਾਉਣਾ। ਮੇਰੇ ਨਾਲ ਵੀਰ ਮੌਜੂਦ ਹੈ। ਵੀਰੇ, ਗੱਲਾਂ ਬਾਤਾਂ ਆਪਾਂ ਬਾਅਦ ਚ ਕਰਾਂਗੇ। ਕੋਈ ਪਿਆਰਾ ਜਿਹਾ ਗੀਤ ਵੱਡੀ ਹੇਕ ਵਾਲਾ ਆਪਣੇ ਅੰਦਾਜ਼ 'ਚ, ਆਪਣੀ ਆਵਾਜ਼ 'ਚ ਇੱਕ ਵਾਰ ਦਰਸ਼ਕਾਂ ਨੂੰ ਪਹਿਲਾਂ ਸੁਣਾ ਦਿਓ ਜੀ।
ਯਾ ਅੱਲਾ ਰਾਜ਼ਿਕ ਮਾਲਕੇ, ਤੂੰ ਜੋ ਚਾਹਵੇਂ ਸੋ ਕਰਨਾ ਏ। ਹਾਂ, ਹਾਂ, ਹਾਂ। ਯਾ ਅੱਲਾ ਰਾਜ਼ਿਕ ਮਾਲਕੇ, ਤੂੰ ਤੇ ਜੋ ਚਾਹਵੇਂ ਸੋ ਕਰਨਾ ਏ। ਇੱਕ ਮੇਰੀ ਵੀ ਸੁਣ ਫਰਿਆਦ ਮੌਲਾਇਆ, ਤੂੰ ਤੇ ਸਭ ਦੀਆਂ ਝੋਲੀਆਂ ਭਰਨਾ। ਨਸੀਬਾ ਖੋਲ੍ਹ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਨਸੀਬਾ ਖੋਲ੍ਹ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਨਸੀਬਾ ਖੋਲ੍ਹ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਤੂੰ ਜਿਹਨੂੰ ਚਾਹਵੇਂ ਦੇਵੇਂ, ਹੈ ਮਰਜ਼ੀ ਤੇਰੀ ਅੱਲਾ। ਨਸੀਬਾ ਖੋਲ੍ਹ ਦੇ ਮੇਰਾ।
ਕਿਆ ਬਾਤ ਹੈ, ਕਿਆ ਬਾਤ ਹੈ! ਬਹੁਤ ਪਿਆਰੀ ਆਵਾਜ਼ ਹੈ ਵੀਰੇ ਅਤੇ ਅੰਦਾਜ਼ ਵੀ ਬਹੁਤ ਪਿਆਰਾ ਹੈ। ਮੈਂ ਚਾਹਾਂਗਾ ਆਪਣੇ ਬਾਰੇ ਜ਼ਰੂਰ ਦੱਸਿਓ, ਕਿੰਨਾ ਸਮਾਂ ਸੰਗੀਤ ਨਾਲ ਜੁੜਿਆਂ ਨੂੰ ਹੋ ਗਿਆ, ਉਸਤਾਦ ਵੀ ਕੌਣ ਹੈ, ਆਪਣੇ ਬਾਰੇ ਦੱਸਿਓ, ਨਾਮ, ਪਿੰਡ, ਸਾਰਾ ਜੀ।
ਸੋ ਸਾਰਿਆਂ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਬੜਾ ਸਵਾਗਤ ਕਰਦਾ ਮੈਂ ਭਾਜੀ ਹੋਣਾਂ ਦਾ ਔਰ ਬਹੁਤ ਹੀ thanks ਕਰਦਾ ਕਿ ਇਹਨਾਂ ਨੇ ਅੱਜ ਬੜੇ ਬੜੇ ਫਨਕਾਰ ਲੋਕਾਂ ਦੀ ਇੰਟਰਵਿਊ ਕਰਦੇ ਨੇ, ਅੱਜ ਸਾਨੂੰ ਵੀ ਗਰੀਬਾਂ ਨੂੰ ਮੌਕਾ ਦਿੱਤਾ ਇਹਨਾਂ ਨੇ, ਬੜੀ ਮਿਹਰਬਾਨੀ ਜੀ ਤੁਹਾਡੀ ਪਹਿਲਾਂ।
ਐਸੀ ਗੱਲ ਨਹੀਂ ਜੀ।
ਤੇ ਜੀ, ਜਿਵੇਂ ਕਿ ਭਾਜੀ ਨੇ ਤੁਹਾਨੂੰ ਦੱਸ ਦਿੱਤਾ, ਮੈਂ ਤੁਹਾਡਾ ਆਪਣਾ ਇਬਾਦਤ ਸੰਧੂ। ਸੋ ਪੰਡੋਰੀ ਗੋਲਾ ਮੇਰਾ ਪਿੰਡ ਹੈ ਜੀ। ਸੋ ਮੈਨੂੰ 6 ਕੁ ਸਾਲ ਤਾਂ ਹੋ ਗਏ ਨੇ ਜੀ ਭਾਜੀ ਇਸ ਕੰਮ ਦੇ ਵਿੱਚ ਆਏ ਨੂੰ। ਤੇ ਅਕਸਰ ਹੀ ਜਾਗਰਣ ਦੇ ਵਿੱਚ ਜਦੋਂ ਕਿਤੇ ਮੈਂ ਜ਼ਿਆਦਾ ਸਮਾਂ ਤਾਂ ਮੈਨੂੰ ਲੋਕਾਂ ਦੇ ਨਾਲ ਕੋਰਸ ਕਰਦਿਆਂ ਹੋਇਆ ਜੀ। ਅੱਛਾ ਜੀ। ਬੈਕ ਤੇ ਕੋਰਸ।
ਬੈਕ ਤੇ ਕੋਰਸ ਕਰਦੇ, ਅੱਛਾ ਜੀ।
ਉਹ ਵੀ ਕਿਤੇ ਕਿਤੇ ਟਾਈਮ ਮਿਲ ਜਾਂਦਾ ਹੁੰਦਾ, ਕਿਤੇ ਕਿਤੇ ਨਹੀਂ ਦਿੰਦੇ ਹੁੰਦੇ।
ਅੱਛਾ ਜੀ।
ਤੇ ਬਹੁਤ ਕੁਝ ਇਦਾਂ ਦੇਖਿਆ, ਜਦੋਂ ਕਿਤੇ ਇੱਕ ਗੀਤ ਦਾ ਵੀ ਟਾਈਮ ਮਿਲਦਾ ਹੁੰਦਾ ਜਾਗਰਣ ਦੇ ਵਿੱਚ ਤੇ ਬੜਾ ਪਿਆਰ ਮਿਲਣਾ। ਜੀ। ਤੇ ਕੁਝ ਕੁ ਤਾਂ ਇਦਾਂ ਦੇ ਵੀ ਮੈਨੂੰ ਮਿਲੇ ਨੇ ਕਿ ਜਦੋਂ ਇੱਕ ਭਾਜੀ ਮੈਨੂੰ ਕਿਸੇ ਨੇ ਪਸੰਦ ਕਰ ਲੈਣਾ ਇਦਾਂ ਪ੍ਰੋਗਰਾਮ ਦੇ ਵਿੱਚੋਂ। ਜੀ। ਤੇ ਜਦੋਂ ਮੈਨੂੰ ਪ੍ਰੋਗਰਾਮ ਆਉਣੇ, ਫਿਰ ਉਹਨਾਂ ਨੇ ਪਿੱਛੋਂ ਕੈਂਸਲ ਕਰਾ ਦੇਣੇ ਜਿਨ੍ਹਾਂ ਦੇ ਨਾਲ ਮੈਂ ਜਾਂਦਾ ਰਿਹਾ।
ਅੱਛਾ ਜੀ।
ਐਵੇਂ ਦੇ ਸਮੇਂ ਵੀ ਦੇਖੇ ਨੇ ਜੀ।
ਜੀ। ਸੋਸ਼ਲ ਮੀਡੀਆ ਦੇਖਦੇ ਹੋ ਤੇ ਇਹ ਵੀ ਵੇਖਦੇ ਹੋਵੋਗੇ ਕਿ ਬੇਸੁਰਿਆਂ ਨੂੰ ਸ਼ੇਅਰ ਵੀ ਬੜੇ ਮਿਲਦੇ, ਲਾਈਕ ਵੀ ਬੜੇ ਮਿਲਦੇ, ਕਮੈਂਟ ਵੀ ਬੜੇ ਮਿਲਦੇ, ਸਟੇਜਾਂ ਵੀ ਬਹੁਤ ਮਿਲਦੀਆਂ।
ਜੀ, ਜੀ।
ਤਾਂ ਆਵਾਜ਼ ਬੜੀ ਪਿਆਰੀ ਹੈ, ਮਨ ਨੂੰ ਦੁੱਖ ਤੇ ਹੁੰਦਾ ਹੀ ਹੋਣਾ ਇਹ ਚੀਜ਼ਾਂ ਦੇਖ ਕੇ।
ਚਲੋ ਜੀ, ਉਹ ਬਾਕੀ ਤੁਹਾਨੂੰ ਪਤਾ ਹੀ ਹੈ, ਇਹ ਤਾਂ ਅਗਾੜੀ ਮਾਲਕ ਦੀ ਮਰਜ਼ੀ ਹੈ, ਜਦੋਂ ਉਹਨੇ ਸਮਾਂ ਦੇਣਾ ਹੈ, ਜੀ, ਜੀ, ਉਦੋਂ ਬੰਦੇ ਨੂੰ ਦੇ ਹੀ ਦੇਣਾ, ਉਦੋਂ ਇਹ ਵੀ ਨਹੀਂ ਪਤਾ ਲੱਗਣਾ ਵੀ ਕਿਹੜੇ ਵੇਲੇ ਕੀ ਹੋ ਗਿਆ।
ਜੀ, ਜੀ, ਜੀ।
ਤੇ ਉਹਨਾਂ ਨੂੰ ਵੀ ਰੱਬ ਨੇ ਮੌਕਾ ਦਿੱਤਾ ਹੈ।
ਜੀ, ਜੀ, ਜੀ।
ਤੇ ਬਾਕੀ ਮੈਂ ਸਾਰਿਆਂ ਨੂੰ ਇਹੋ ਗੁਜ਼ਾਰਿਸ਼ ਕਰੂੰਗਾ ਕਿ ਅੱਛੇ ਗਾਣੇ ਨੂੰ, ਅੱਛੇ ਸੁਰ ਨੂੰ ਪਿਆਰ ਕਰੋ ਜੀ।
ਜੀ।
ਤੇ ਬਾਕੀ ਮੈਂ ਜਿੰਨਾ ਭਾਜੀ ਹੁਣੀ ਕਹਿ ਰਹੇ ਨੇ, ਇੰਨਾ ਸੁਰੀਲਾ ਤਾਂ ਹੈ ਨਹੀਂ, ਨਾ ਇੰਨਾ ਗਾਣਾ ਹੀ ਹੈ ਮੇਰੇ ਕੋਲ। ਤੇ ਮੇਰੇ ਨਾਲੋਂ ਵੀ ਬੜੇ ਬੜੇ ਅੱਛੇ ਫਨਕਾਰ ਜਿਹੜੇ ਹਜੇ ਵੀ ਛੁਪੇ ਬੈਠੇ ਨੇ। ਜੀ, ਤੇ ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਕਿ ਇਦਾਂ ਦੀਆਂ ਚੀਜ਼ਾਂ ਨੂੰ ਸ਼ੇਅਰ ਕਰਿਆ ਕਰੋ, ਸਪੋਰਟ ਕਰਿਆ ਕਰੋ।
ਜੀ, ਜੀ।
ਤਾਂ ਕਿ ਜਿਵੇਂ ਦਾ ਆਪਾਂ ਸੁਣਾਂਗੇ, ਆਪਣੇ ਅਗਾੜੀ ਬੱਚਿਆਂ ਤੇ ਵੀ ਉਵੇਂ ਦਾ ਅਸਰ ਹੋਊਗਾ।
ਜੀ, ਜੀ, ਜੀ।
ਹੁਣ ਆਪਾਂ ਅਕਸਰ ਹੀ ਦੇਖਦੇ ਹਾਂ, ਗਾਣੇ ਕੁਝ ਇਦਾਂ ਦੇ ਵੀ ਆ ਰਹੇ ਨੇ ਕਿ ਗਾਣਿਆਂ ਦੇ ਵਿੱਚ ਫੜ ਲਓ, ਧੜ ਲਓ, ਗੋਲੀ ਮਾਰ ਦਿਓ, ਇਦਾਂ ਕਰ ਲਓ, ਹਨਾ।
ਜੀ। ਹਾਂਜੀ, ਹਾਂਜੀ।
ਤੇ ਮੈਂ ਕਲਾਕਾਰ ਭਰਾਵਾਂ ਨੂੰ ਵੀ ਇਹ ਗੁਜ਼ਾਰਿਸ਼ ਕਰੂੰਗਾ ਕਿ ਦੇਖੋ, ਜਿਹੜੇ ਆਪਾਂ ਨੂੰ ਜਿਹੜੇ ਪਿਆਰ ਕਰਦੇ ਨੇ, ਜਿਹੜੇ ਆਪਣੇ ਨਾਲ ਜੁੜ ਜਾਂਦੇ ਨੇ, ਜੀ। ਆਪਾਂ ਨੂੰ ਜਿਹੜੇ ਜਿਹੜੇ ਫੋਲੋ ਕਰਦੇ ਨੇ, ਤੇ ਆਪਾਂ ਨੂੰ ਕੁਝ ਉਹਨਾਂ ਨੂੰ ਅੱਛਾ ਮੈਸੇਜ ਵੀ ਦੇਣਾ ਚਾਹੀਦਾ, ਕਿਉਂਕਿ ਕਈ ਵਾਰ ਇਦਾਂ ਹੁੰਦਾ ਜਿਵੇਂ ਨਿੱਕੇ ਨਿੱਕੇ ਬੱਚੇ ਨੇ, ਸਾਨੂੰ ਫੋਲੋ ਕਰਦੇ ਨੇ, ਉਹ ਸਾਡੇ ਵਰਗਾ ਬਣਨ ਦੀ ਕੋਸ਼ਿਸ਼ ਕਰਦੇ ਨੇ।
ਜੀ, ਜੀ। ਜੀ, ਜੀ।
ਤੇ ਜੇ ਆਪਾਂ ਉਹਨਾਂ ਗਾਣਿਆਂ ਦੇ ਵਿੱਚ ਉਹ ਗੋਲੀਆਂ ਬੰਦੂਕਾਂ ਦੀ ਗੱਲ ਕਰਾਂਗੇ, ਉਹ ਵੀ ਫਿਰ ਚਾਹੇ ਆਪਾਂ ਤਾਂ ਅਸਲ ਦੇ ਵਿੱਚ ਨਹੀਂ ਉਵੇਂ ਦੇ, ਪਰ ਉਹ ਉਸ ਚੀਜ਼ ਦੇ ਵਿੱਚ ਆ ਜਾਂਦੇ ਨੇ।
ਜੀ, ਮੈਂ ਚਾਹਾਂਗਾ ਪਿਆਰਾ ਜਿਹਾ ਗੀਤ ਸਾਡੇ ਦਰਸ਼ਕਾਂ ਨੂੰ ਹੁਣ ਇੱਕ ਹੋਰ ਸੁਣਾਇਓ ਜੀ।
ਜੀ, ਜੀ, ਬਿਲਕੁਲ।
ਜੀ, ਜੀ।
ਹਾਂ, ਆਪਾਂ ਕਿਤੇ ਕੱਲੇ ਬਹਿ ਕੇ ਦਿਲ ਦੇ ਦਰਦ ਵੰਡਾਈਏ।
ਤੂੰ ਹੋਵੇਂ ਇੱਕ ਮੈਂ ਹੋਵਾਂ, ਕੁੱਲ ਦੁਨੀਆ ਨੂੰ ਭੁੱਲ ਜਾਈਏ, ਕੁੱਲ ਦੁਨੀਆ ਨੂੰ ਭੁੱਲ ਜਾਈਏ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਕੁਝ ਗੱਲਾਂ ਤੂੰ ਕਰੇਂ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਪਿਆਰ ਦੀਆਂ ਗੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ।
ਕਿਆ ਬਾਤ ਹੈ ਜੀ, ਪਿਆਰੀ ਆਵਾਜ਼ ਹੈ। ਤਾਂ 6 ਸਾਲ ਹੋ ਗਏ ਨੇ, ਤਾਂ ਭੇਟਾ ਵੀ ਗਾਉਂਦੇ ਹੋ।
ਜੀ, ਜੀ, ਜੀ।
ਤਾਂ ਪਰਿਵਾਰ ਦੇ ਬਾਰੇ ਵੀ ਜ਼ਰੂਰ ਦੱਸਿਓ ਵੀ ਘਰ ਦੇ ਹਾਲਾਤ ਵੀ ਕਿਵੇਂ ਦੇ ਨੇ, ਕਿੰਨ੍ਹਾਂ ਹਾਲਾਤਾਂ ਚੋਂ ਉੱਠ ਕੇ ਅੱਜ ਇਸ ਮੁਕਾਮ ਤੱਕ ਵੀ ਪਹੁੰਚੇ ਜੇ, ਹੋਰ ਕਿੱਡੇ ਕੁ ਮੁਕਾਮ ਤੱਕ ਅਜੇ ਜਾਣਾ ਹੈ?
ਦੇਖੋ ਜੀ, ਕੋਸ਼ਿਸ਼ ਤਾਂ ਆਪਣੀ ਬੰਦਾ ਹਰੇਕ ਕੋਈ ਹੈ, ਚਾਹੇ ਮੈਂ ਆਂ, ਚਾਹੇ ਤੁਸੀਂ ਹੋ, ਹਰੇਕ ਬੰਦਾ ਇਹੋ ਚਾਹੁੰਦਾ ਕਿ ਮੈਂ ਬਹੁਤ ਵੱਡੇ ਲੈਵਲ ਤੇ ਹੋਵਾਂ, ਮੇਰਾ ਵੀ ਦੁਨੀਆ ਦੇ ਵਿੱਚ ਨਾਂ ਹੋਵਾਂ।
ਜੀ, ਜੀ, ਜੀ।
ਤੇ ਸ਼ੁਰੂ ਤੋਂ ਪਹਿਲਾਂ ਤਾਂ ਇਹ ਡੈਡੀ ਜੀ ਹੋਣਾਂ ਦੀ ਕਿਰਪਾ ਦੇ ਨਾਲ, ਚਾਹੇ ਉਹ ਨਹੀਂ ਗਾਉਂਦੇ ਸੀ, ਪਰ ਮੈਨੂੰ ਇੰਨਾ ਕੁ ਮੇਰੀਆਂ ਗਲਤੀਆਂ ਫੜਦੇ ਹੁੰਦੇ ਸੀ। ਜਦੋਂ ਮੈਂ ਸ਼ੁਰੂ ਦੇ ਵਿੱਚ ਗਾਉਣਾ ਸ਼ੁਰੂ ਕੀਤਾ ਸੀ ਨਾ, ਜੀ। ਮੈਨੂੰ ਡੈਡੀ ਹੋਣਾਂ ਨੇ ਬੜਾ ਦੱਸਣਾ ਯਾਰ, ਜਦੋਂ ਮੈਂ ਪ੍ਰੋਗਰਾਮ ਤੋਂ ਆਉਣਾ ਕਿਤੇ, ਉਹਨਾਂ ਮੈਨੂੰ ਦੱਸਣਾ, "ਓਏ ਇੱਧਰ ਆ, ਪਹਿਲਾਂ ਮੈਨੂੰ ਅੱਜ ਦੀ ਵੀਡੀਓ ਦਿਖਾ।" ਜੀ। ਤੇ ਅਫਸੋਸ ਹੈ ਕਿ ਭਾਜੀ ਅੱਜ ਮੈਂ ਉਹ ਚੀਜ਼ ਨੂੰ ਤਰਸਦਾ, ਕਿਉਂਕਿ ਫਾਦਰ ਸਾਹਿਬ ਹੋਣਾਂ ਦੀ ਡੈਥ ਹੋ ਗਈ।
ਜੀ, ਜੀ, ਜੀ।
ਉਹਨਾਂ ਤੋਂ ਬਾਅਦ ਅੱਜ ਮੈਂ ਘਰੋਂ ਆਉਣਾ, ਚਾਹੇ ਮੈਂ ਲੱਖ ਬਾਹਰੋਂ ਪਿਆਰ ਲੈ ਕੇ ਆਉਣਾ, ਪਰ ਘਰੇ ਆ ਕੇ ਉਹ ਸਕੂਨ ਜਿਹਾ ਨਹੀਂ ਮਿਲਦਾ।
ਜੀ, ਜੀ। ਜੀ, ਜੀ।
ਕਿਉਂਕਿ ਜਦੋਂ ਆਉਂਦਾ ਹੀ ਮਾਂ ਬਾਪ ਨੇ ਕਹਿਣਾ ਕਿ ਹਾਂ ਅੱਜ ਦਿਖਾ, ਅੱਜ ਕਿੱਥੇ ਗਲਤੀ ਕੀਤੀ ਹੈ, ਕਿੱਥੇ ਨਹੀਂ, ਹਨਾ।
ਜੀ, ਜੀ।
ਵੀਡੀਓ ਦੇਖਣੀ, ਉਹ ਹੁਣ ਮਾਹੌਲ ਨਹੀਂ ਰਿਹਾ।
ਜੀ, ਜੀ, ਜੀ।
ਕਿਉਂਕਿ ਬੰਦਾ ਸਾਰੀ ਜ਼ਿੰਦਗੀ ਕਮਾਈ ਕਰਦਾ ਹੈ ਕਿ ਮਾਂ ਬਾਪ ਨੂੰ ਸੁੱਖ ਦਈਏ, ਪਰ ਜਿਸ ਕੋਲ ਮਾਂ ਬਾਪ ਹੀ ਨਾ ਹੋਣ, ਉਹ ਬਸ ਇੱਕ ਹੁਣ ਤਾਂ ਇੱਕ ਮਜਬੂਰੀ ਜਿਹੀ ਰਹਿ ਗਈ ਹੈ ਕਿ ਜਿਹੜੇ ਪਿੱਛੇ ਪਰਿਵਾਰ ਹੈ ਕਿ ਉਹਨਾਂ ਦੇ ਵਾਸਤੇ ਵੀ ਇੱਕ ਕੰਮ ਕਰਨਾ।
ਜੀ, ਜੀ, ਜੀ। ਮੈਂ ਚਾਹਾਂਗਾ ਜ਼ਰੂਰ ਇਹ ਆਪਣੇ ਬਾਰੇ ਦੱਸਿਓ ਵੀ ਕਲਾਕਾਰ ਕਿਹੜੇ ਨੂੰ ਜ਼ਿਆਦਾ ਫੋਲੋ ਕਰਦੇ ਹੋ, ਸੁਣਦੇ ਹੋ, ਕਿਹੜੇ ਕਲਾਕਾਰਾਂ ਨੂੰ ਪਸੰਦ ਕਰਦੇ ਹੋ ਜ਼ਿਆਦਾ?
ਜੀ, ਮੈਂ ਸਾਰਿਆਂ ਤੋਂ ਜ਼ਿਆਦਾ ਤਾਂ ਉਸਤਾਦ ਜਨਾਬ ਫਿਰੋਜ਼ ਖਾਨ ਸਾਹਿਬ ਜੀ ਹੋਣਾਂ ਨੂੰ, ਉਹਨਾਂ ਨੂੰ ਸੁਣਿਆ।
ਅੱਛਾ ਜੀ।
ਤੇ ਉਹਨਾਂ ਦੀ ਰੂਹ ਨੂੰ ਇੰਨਾ ਕੁ ਜ਼ਿਆਦਾ ਪਿਆਰ ਕੀਤਾ ਕਿ ਅੱਜ ਉਹਨਾਂ ਨੂੰ ਸੁਣ ਸੁਣ ਕੇ ਥੋੜ੍ਹਾ ਜਿਹਾ ਗਾਉਣ ਦੀ ਕੋਸ਼ਿਸ਼ ਉਹਨਾਂ ਵੱਲੋਂ ਏਦਾਂ ਥੋੜ੍ਹਾ ਦੇਖ ਦੇਖ ਕੇ ਮਾੜਾ ਮੋਟਾ ਦਿਮਾਗ ਦੇ ਵਿੱਚ
ਪਿਆ। ਪਿਆਰਾ ਜਿਹਾ ਗੀਤ ਉਹਨਾਂ ਦਾ ਹੋਰ ਸੁਣਾ ਦਿਓ ਸਾਡੇ ਦਰਸ਼ਕਾਂ ਨੂੰ ਸਾਰੇ, ਕਿਉਂਕਿ ਗੱਲਾਂ ਦੇ ਨਾਲ ਨਾਲ ਸਾਡੇ ਦਰਸ਼ਕ ਵੀ ਜੁੜੇ ਰਹਿਣ ਅਤੇ ਗੀਤਾਂ ਦਾ ਸਿਲਸਿਲਾ ਵੀ ਜਿਹੜਾ ਉਹ ਨਾਲ ਨਾਲ ਜਾਰੀ ਰਹੇ। ਜੀ।
ਦੋ ਦੀਵੇ ਬਾਲੇ ਮੈਂ ਸੱਜਣਾ, ਇੱਕ ਨਾਂ ਤੇਰੇ, ਇੱਕ ਨਾਂ ਮੇਰੇ। ਦੋ ਦੀਵੇ ਬਾਲੇ ਮੈਂ ਸੱਜਣਾ, ਇੱਕ ਨਾਂ ਤੇਰੇ, ਇੱਕ ਨਾਂ ਮੇਰੇ। ਇੱਕ ਖੁਸ਼ੀਆਂ ਤੇਰੀਆਂ ਮੰਗ ਲਈਆਂ, ਦੂਜੀ ਦਿਲ ਵਿੱਚ ਮੰਗ ਲਈ ਥਾਂ ਤੇਰੇ। ਦੋ ਦੀਵੇ ਬਾਲੇ ਮੈਂ ਸੱਜਣਾ, ਇੱਕ ਨਾਂ ਤੇਰੇ, ਇੱਕ ਨਾਂ ਮੇਰੇ। ਤੇਰਾ ਇਸ਼ਕ ਇਬਾਦਤ ਮੇਰੀ ਏ, ਮੇਰੇ ਗੀਤਾਂ ਦੇ ਵਿੱਚ ਨਾਂ ਤੇਰਾ। ਮੈਂ ਕਿੰਜ ਸਮਝਾਵਾਂ ਤੈਨੂੰ ਵੇ, ਕਿ ਦਿਲ ਵਿੱਚ ਮੇਰੇ ਥਾਂ ਤੇਰਾ, ਕਿ ਦਿਲ ਵਿੱਚ ਸੱਜਣਾ ਥਾਂ ਤੇਰਾ। ਕਿਤੇ ਦੂਰ ਨਾ ਹੋਵੀਂ ਅੱਖੀਆਂ ਤੋਂ, ਗੜ੍ਹੀ ਵਾਲਿਆ ਇਸ਼ਕ ਜਗਾ ਮੇਰੇ। ਦੋ ਦੀਵੇ ਬਾਲੇ ਮੈਂ ਸੱਜਣਾ, ਇੱਕ ਨਾਂ ਤੇਰੇ, ਇੱਕ ਨਾਂ ਮੇਰੇ, ਇੱਕ ਨਾਂ ਤੇਰੇ, ਇੱਕ ਨਾਂ ਮੇਰੇ।
ਰਿਆਜ਼ ਕਿੰਨਾ ਸਮਾਂ ਕਰਦੇ ਹੋ ਜੀ? ਆਵਾਜ਼ ਬਹੁਤ ਪਿਆਰੀ ਹੈ ਜੀ।
ਰਿਆਜ਼ ਦਾ ਵੀ ਮੈਂ ਤੁਹਾਨੂੰ ਭਾਜੀ ਅੱਜ ਦੱਸ ਹੀ ਦੇਣਾ। ਜੀ। ਅਕਸਰ ਹੀ ਮੈਨੂੰ ਬਾਕੀ ਵੀ ਜਦੋਂ ਮੈਂ ਪ੍ਰੋਗਰਾਮ ਤੇ ਜਾਂਦਾ, ਜਿਹੜੇ ਆਪਣੇ ਮੈਜੀਸ਼ੀਅਨ ਸਾਹਿਬਾਨ ਨੇ, ਜੀ, ਜੀ। ਜਾਂ ਜਿਹੜੇ ਹੋਰ ਵੀ ਮਿਲਦੇ ਨੇ, ਜਿਨ੍ਹਾਂ ਦੇ ਨਾਲ, ਕਿਉਂਕਿ ਮੈਂ ਸ਼ੁਰੂ ਤੋਂ ਹੀ ਭਾਜੀ ਜ਼ਿਆਦਾਤਰ ਬੈਕ ਕੋਰਸ ਹੀ ਕੀਤਾ ਹੈ।
ਜੀ, ਜੀ।
ਤੇ ਉਹ ਵੀ ਮੈਨੂੰ ਅਕਸਰ ਹੀ ਪੁੱਛਦੇ ਹੁੰਦੇ ਨੇ ਕਿ ਤੁਸੀਂ ਰਿਆਜ਼ ਕਿਵੇਂ ਕਰਦੇ ਹੋ?
ਜੀ, ਜੀ।
ਰਿਆਜ਼ ਭਾਜੀ ਮੈਂ ਜਦੋਂ ਸ਼ੁਰੂ ਕੀਤਾ ਸੀ ਨਾ, ਮੈਂ ਇੱਕ ਭਾਜੀ ਸੀ ਆਪਣੇ ਤਰਨ ਤਾਰਨ ਤੋਂ, ਚਲੋ ਮੈਂ ਅੱਜ ਨਾਂ ਨਹੀਂ ਲੈਣਾ ਚਾਹਾਂਗਾ। ਜੀ। ਮੈਂ ਉਹਨਾਂ ਨਾਲ ਇੱਦਾਂ ਜਾਗਰਣ ਤੇ ਜਾਂਦਾ ਹੁੰਦਾ ਸੀ ਕੋਰਸ ਤੇ। ਮੈਂ ਭਾਜੀ ਨੂੰ ਕਹਿਣਾ, ਮੈਂ ਕਿਹਾ, "ਭਾਜੀ, ਮੈਂ ਹਾਰਮੋਨੀਅਮ ਨਵਾਂ ਲਿਆ ਤੇ ਮੈਂ ਨਵੀਂ ਨਵੀਂ ਕਲਾਸ ਸ਼ੁਰੂ ਕੀਤੀ ਹੈ, ਚਲੋ ਵੀ ਇੱਦਾਂ ਆਪਾਂ ਕਰਦੇ ਹਾਂ, ਜਿੰਨਾ ਜਿੰਨਾ ਮੈਨੂੰ ਉਹ ਦੱਸੀ ਜਾਂਦੇ ਆ, ਚਲੋ ਆਪਾਂ ਰਲ ਮਿਲ ਕੇ ਸਿੱਖ ਲੈਂਦੇ ਹਾਂ।"
ਜੀ, ਜੀ।
ਉਹ ਇੱਦਾਂ ਹੋਇਆ ਕਿ ਭਾਜੀ ਉਹਨਾਂ ਨੂੰ ਉਹ ਸਰਗਮ ਨਹੀਂ ਆਈ। ਜੀ। ਸਿੰਪਲ ਹੀ ਸਰਗਮ ਸੀ, ਉਹ ਉਹਨਾਂ ਨੂੰ ਆਈ ਨਹੀਂ, ਉਹਨਾਂ ਗੁੱਸੇ ਦੇ ਵਿੱਚ ਮੇਰਾ ਵਾਜਾ ਤੋੜ ਦਿੱਤਾ, ਅਜੇ ਤੱਕ ਮੇਰੇ ਕੋਲੋਂ ਹੀ ਨਹੀਂ ਲਿਆ।
ਅੱਛਾ ਜੀ।
ਹੁਣ ਮੈਂ ਬਸ ਹੈੱਡਫੋਨ ਲਗਾ ਲੈਨਾ ਜਾਂ ਮੇਰੇ ਫੋਨ ਦੇ ਵਿੱਚ ਹਾਰਮੋਨੀਅਮ ਹੈ, ਉਹਦੇ ਉੱਤੇ ਕਰ ਲੈਨਾ ਭਾਜੀ।
ਅੱਛਾ ਜੀ।
ਹਾਂਜੀ।
ਰਿਆਜ਼ ਕਰਦੇ ਹੋ?
ਜੀ, ਜੀ, ਜੀ।
ਕੋਈ ਭੇਟਾ ਵੀ ਜ਼ਰੂਰ ਸੁਣਾਇਓ ਲਾਸਟ ਦੇ ਵਿੱਚ, ਮੈਂ ਚਾਹਾਂਗਾ ਆਪਣੇ ਅੰਦਾਜ਼ ਦੇ ਵਿੱਚ।
ਜੀ, ਜੀ।
ਅਤੇ ਜਦੋਂ ਵੀ ਆਪਣੀ ਪਸੰਦੀ ਦੀ ਵੀ ਜਿਹੜੀ ਵੀ ਸੰਗਤ ਵੀ ਜਦੋਂ ਤੁਹਾਡੇ ਨਾਲ ਪੂਰਾ ਸਾਥ ਦਿੰਦੀ ਹੋਵੇ ਉਸ ਟਾਈਮ ਤੇ, ਤਾਂ ਜ਼ਰੂਰ ਸੁਣਾਇਓ ਜੀ ਲਾਸਟ ਤੇ। ਜੀ।
ਠੀਕ ਹੈ ਜੀ। ਤੇ ਹੁਣੇ ਸੁਣਾ
ਹਾਂਜੀ, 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 ਸੁਣਾਓ।
ਜੀ, ਮੇਰਾ ਤਾਂ ਇੱਕ ਭਜਨ ਜ਼ਿਆਦਾਤਰ ਫੇਵਰੇਟ ਹੁੰਦਾ। ਜੀ। ਅਕਸਰ ਜਾਂ ਮੈਂ ਮਾਂ ਵਾਲਾ ਗਾਣਾ ਗਾਉਂਦਾ ਹੁੰਦਾ, ਉਹ ਮੇਰਾ ਬਹੁਤ ਫੇਵਰੇਟ ਹੁੰਦਾ।
ਜੀ, ਜੀ, ਜੀ।
ਉਹ ਇੱਦਾਂ ਹੈ ਕਿ ਉਹ ਕਿਉਂਕਿ ਜਦੋਂ ਵੀ ਮੈਂ ਉਹਨੂੰ ਗਾਉਂਦਾ, ਉਹ ਮੈਨੂੰ ਆਪਣਾ ਆਪ ਚੇਤੇ ਆ ਜਾਂਦਾ ਹੈ, ਆਪਣਾ ਪਰਿਵਾਰ ਚੇਤੇ ਆ ਜਾਂਦਾ ਹੈ।
ਜ਼ਰੂਰ ਜੀ।
ਤੇ ਮੈਂ ਬਾਕੀਆਂ ਨੂੰ ਵੀ ਇਹ ਗੁਜ਼ਾਰਿਸ਼ ਕਰੂੰਗਾ ਕਿ ਇੱਦਾਂ ਦੀਆਂ ਚੀਜ਼ਾਂ ਗਾਉਣੀਆਂ ਚਾਹੀਦੀਆਂ।
ਜੀ।
ਉਹ ਸੀ ਭਾਜੀ।
ਮੈਂ ਚੱਲਿਆ ਪਰਦੇਸ ਨੀ ਮਾਏ, ਪਰਖਣ ਆਪਣੇ ਲੇਖ ਨੀ ਮਾਏ। ਮੈਂ ਚੱਲਿਆ ਪਰਦੇਸ ਨੀ ਮਾਏ, ਪਰਖਣ ਆਪਣੇ ਲੇਖ ਨੀ ਮਾਏ। ਜਾਂਦੀ ਵਾਰੀ ਗਲ ਨਾਲ ਲਾ ਕੇ ਅਲਵਿਦਾ ਅੱਜ ਕਹਿ, ਆਉਂਦਾ ਨਹੀਂ ਮੈਂ ਜਦ ਤੱਕ ਮੁੜ ਕੇ, ਤੂੰ ਰਾਹਵਾਂ ਤੱਕਦੀ ਰਹਿ। ਆਉਂਦਾ ਨਹੀਂ ਮੈਂ ਜਦ ਤੱਕ ਮੁੜ ਕੇ, ਤੂੰ ਮਾਏ ਜਿਉਂਦੀ ਰਹਿ। ਮੈਂ ਚੱਲਿਆ ਪਰਦੇਸ ਨੀ ਮਾਏ।
ਕਿਆ ਬਾਤ ਹੈ ਜੀ। ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਵੀ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਨਾਲ ਸੰਪਰਕ ਹੋ ਸਕੇ, ਤੁਹਾਡੀ ਆਵਾਜ਼ ਨੂੰ ਲੋਕ ਜਾਗਰਣ ਤੇ ਬੁਲਾ ਕੇ ਵੀ ਤੁਹਾਡੇ ਨਾਲ ਸੰਪਰਕ ਕਰਕੇ ਤੁਹਾਡੀ ਆਵਾਜ਼ ਸੁਣ ਸਕਣ। ਮੈਂ ਚਾਹਾਂਗਾ ਆਪਣਾ ਫੋਨ ਨੰਬਰ ਵੀ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ ਜੀ। ਕਿੰਨਾ ਹੈ ਜੀ?
ਸੋ ਮੇਰਾ ਨੰਬਰ ਹੈ ਜੀ 99147 13526।
ਇੱਕ ਵਾਰ ਫਿਰ ਬੋਲ ਦਿਓ ਜੀ।
99147 13526, ਇਹ ਮੇਰਾ ਨੰਬਰ ਹੈ ਜੀ।
ਜੀ ਜੀ। ਸੋ ਇਹ ਸਨ ਇਬਾਦਤ ਸੰਧੂ, ਇਹਨਾਂ ਦਾ ਨਾਮ ਹੈ ਵੀਰ ਜੀ। ਅਤੇ ਅਜਿਹੇ ਫਨਕਾਰਾਂ ਦੀ ਹੈਲਪ ਇੱਕ ਸ਼ੇਅਰ ਦੇ ਰੂਪ ਦੇ ਵਿੱਚ, ਹੌਸਲਾ ਅਫਜ਼ਾਈ ਦੇ ਰੂਪ ਵਿੱਚ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਦੋਸਤੋ, ਛੋਟੇ ਘਰਾਂ ਚੋਂ ਉੱਠ ਕੇ ਕੁਝ ਵੱਡਾ ਕਰਨ ਦਾ ਸੁਪਨਾ ਸਜਾਈ ਬੈਠੇ ਇਹਨਾਂ ਵੀਰਾਂ ਦੇ ਸੁਪਨਿਆਂ ਨੂੰ ਬੂਰ ਤੁਹਾਡਾ ਪਿਆਰ ਹੀ ਪਾ ਸਕਦਾ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।